ਹੈਲੋ ਗਾਇਸ, ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹੀ ਹਾਂ। ਤੇ ਅੱਜ ਸਵੇਰ ਦਾ ਮੇਰੇ ਕੋਲ ਵਲੌਗ ਨਹੀਂ ਬਣਿਆ ਕਿਉਂਕਿ ਮੇਰੀ ਸਿਹਤ ਨਹੀਂ ਠੀਕ। ਤੇ ਤੁਹਾਨੂੰ ਪਤਾ ਹੀ ਹੈ ਕਿ ਡਿਊਟੀ ਚਲ ਜਾਂਦੇ ਆ ਤੇ ਇਕੱਲੇ ਨੂੰ ਫਿਰ ਬੜੀ ਮੁਸ਼ਕਲ ਹੁੰਦੀ ਆ। ਤੇ ਸਵੇਰੇ ਮੈਂ ਬੜੀ ਮੁਸ਼ਕਲ ਇਹਨਾਂ ਨੂੰ ਤਿਆਰ ਕਰਕੇ ਸਕੂਲ ਭੇਜਿਆ ਸੀ। ਤੇ ਹੁਣ ਮੈਨੂੰ ਫਿਰ ਥੋੜ੍ਹਾ ਜਿਹਾ ਫੀਵਰ ਹੋ ਗਿਆ ਤੇ ਮੈਂ ਹੁਣ ਰਜਾਈ 'ਚ ਵੜੀ ਤੇ ਮੈਨੂੰ ਆਖਿਆ, "ਮੰਮਾ, ਸਵੇਰ ਦਾ ਵਲੌਗ ਨਹੀਂ ਬਣਾਇਆ।" ਮੈਂ ਕਿਹਾ, "ਨਹੀਂ।" ਤੇ ਕਹਿੰਦੇ, "ਥੋੜ੍ਹਾ ਮੰਮਾ ਬਣਾ ਲਓ, ਫਿਰ ਤੁਹਾਡਾ ਮਿਸ ਹੋ ਜਾਣਾ ਵਾ।" ਕਿਉਂਕਿ ਡੇਲੀ ਮੈਂ ਪਾਉਂਦੀ, ਭਾਵੇਂ ਥੋੜ੍ਹਾ ਤੋਂ ਥੋੜ੍ਹਾ ਹੀ ਪਾਵਾਂ। ਮੈਂ ਹੁਣ ਸੋਚਿਆ ਕਿ ਡੇਲੀ ਪਾਉਣਾ ਵਾ। ਤੇ ਪਰ ਅੱਜ ਸਵੇਰ ਸਿਹਤ ਇੰਨੀ ਕੁ ਡਾਊਨ ਸੀ ਕਿ ਅੱਜ ਸਵੇਰ ਦਾ ਬਿਲਕੁਲ ਵਲੌਗ ਵੱਲ ਮੇਰਾ ਧਿਆਨ ਨਹੀਂ ਗਿਆ। ਤੇ ਬਾਕੀ ਕੰਮ ਕੁਮ ਥੋੜ੍ਹਾ ਬਹੁਤਾ ਆਂਟੀ ਆਈ ਸੀ, ਉਹ ਕਰ ਕੁਰ ਗਏ, ਥੋੜ੍ਹਾ ਬਹੁਤਾ ਮੈਂ ਆਪ ਕਰ ਲਿਆ। ਤੇ ਆਹ ਵੇਖੋ, ਉਹਦਾ ਸਤਾਉਣਾ ਤੇ ਹੁਣ ਲੰਮੇ ਪੈ ਗਿਆ ਮੇਰੇ ਲਾਗੇ। ਤੇ ਹੁਣ ਇਹਨਾਂ ਦੇ ਪਾਪਾ ਉਡੀਕਣ ਡੇ। ਮੈਂ ਕਿਹਾ 6 ਵੱਜ ਗਏ, Tashleen ਵੀ ਟਾਈਮ ਹੋ ਗਿਆ।
ਕੀ ਪਤਾ।
6 ਵੱਜ ਗਏ ਤੇ ਮੇਰਾ ਇਰਾਦਾ ਹੈ ਕਿ ਹੁਣ ਉੱਠਾਂ ਤੇ ਇਹਨਾਂ ਨੂੰ ਫੁਲਕੇ ਲਾਹ ਕੇ ਦੇਵਾਂ। ਤਾਂ ਦੀਦੀ ਮੇਰੀ ਪਕਾ ਲੈਂਦੀ ਆ ਨਾ ਦੀਦੀ, ਪਰ ਮੈਂ ਆਖਿਆ ਚੱਲ ਮੈਂ ਆਪ ਪਕਾ ਦਿੰਦੀ, ਸਿਰ ਦਰਦ ਬੜਾ ਮੇਰਾ ਹੋਣ ਡਿਆ ਸੀ। ਤੇ ਮੈਂ ਲੰਮੇ ਪਈ ਤੇ ਮੈਨੂੰ ਆਂਹਦੀ, "ਮੰਮਾ, ਬਣਾ ਦਾਂ ਤੁਹਾਡਾ ਵਲੌਗ?" ਮੈਂ ਕਿਹਾ, "ਬਣਾ ਦੇ ਥੋੜ੍ਹਾ ਜਿਹਾ।" ਕਿਉਂਕਿ ਤੁਹਾਨੂੰ ਪਤਾ ਹੀ ਆ, ਇੱਕ ਵਾਰੀ ਰੂਟੀਨ ਅੱਜ ਟੁੱਟ ਗਈ ਤੇ ਫਿਰ ਟੁੱਟ ਜਾਂਦੀ। ਮੇਰੀ ਇੱਦਾਂ ਦਾ ਹਿਸਾਬ ਕਿਤਾਬ ਵੀ ਮੈਂ ਇੱਕ ਵਾਰੀ ਨਾ ਨਾ ਬਣਾਵਾਂ ਵਲੌਗ ਤੇ ਫਿਰ ਮੇਰਾ ਦਿਲ ਨਹੀਂ ਕਰਦਾ ਬਣਾਉਣ ਨੂੰ। ਤੇ ਬਾਕੀ ਸਾਰੇ ਭੈਣ ਭਰਾ ਸਾਡੇ ਵਾਸਤੇ ਅਰਦਾਸ ਬੇਨਤੀ ਕਰੋ ਕਿ ਮਾਲਕ ਚਲੋ ਜਿਹੜੀ ਰਹਿੰਦੀ ਸਾਡੀ ਤੇ ਕਸ਼ਟ ਉਹ ਵੀ ਮਾਲਕ ਸਾਡੇ ਤੋਂ ਦੂਰ ਕਰੇ, ਕਿਉਂਕਿ ਥੋੜ੍ਹੀ ਜਿਹੀ ਦਿਮਾਗ ਤੇ ਨਾ ਪਰੇਸ਼ਾਨੀ ਜਿਹੀ ਹੁੰਦੀ, ਉਹਦੇ ਕਰਕੇ ਜਿਹੜੀ ਸਿਹਤ ਡਾਊਨ ਹੋ ਜਾਂਦੀ ਆ। ਤੇ ਬਾਕੀ ਚਲੋ ਮਾਲਕ ਦੇ ਹੱਥ ਵੱਸ ਛੱਡਿਆ ਹੋਇਆ ਵਾ, ਮਾਲਕ ਸਾਰਿਆਂ ਦਾ ਭਲਾ ਕਰੇ ਪਰਮਾਤਮਾ। ਚਲੋ ਠੀਕ ਆ, ਮੈਂ ਬਣਾਉਂਦੀ ਉੱਠ ਕੇ ਫੁਲਕੇ। ਦਵਾਈ ਮੈਂ ਮੈਡੀਸਿਨ ਤੇ ਲਈ ਹੈਗੀ ਆ। ਮੈਡੀਸਿਨ ਤੇ ਮਾਲ ਸਵੇਰੇ ਵੀ ਖਾਧੀ ਤੇ ਓਨਾ ਫਰਕ ਜਿਹਾ ਨਹੀਂ ਪਿਆ, ਤੇ ਹੁਣ ਫੇਰ ਸ਼ਾਮੀ ਮੈਂ ਖਾਧੀ ਜਦੋਂ ਇਹ ਆਏ ਸਕੂਲੋਂ 3:30 ਵਜੇ। ਰਹਿਣ, ਸੁੱਤੀ ਰਹਿਣ, ਸੁੱਤੀ ਰਹਿਣ ਦੇ, ਜੇ ਸੁੱਤੀ ਸੁੱਤੀ ਰਹਿਣ ਦੇ ਪੁੱਤ, ਜੇ ਸੁੱਤਾ ਦੇਣਾ ਸੁੱਤਾ ਰਹਿਣ ਦੇ, ਕੋਈ ਨਹੀਂ, ਨਾ ਉਠਾ। ਆਹ ਤੇ ਜਾਣ ਕੇ ਪਖੰਡ ਕਰਨ ਡਿਆ ਵਾ ਤੇ ਵਰਨ। ਤੇ ਚਲੋ ਠੀਕ ਆ।
ਆਰਟੀਫਿਸ਼ਲ ਜੂੜੀ।
ਮੈਂ ਵੇਖਨੀ ਉੱਠ ਕੇ ਖਾਣਾ ਖੁਣਾ ਬਣਾਉਂਦੀ ਆ ਤੇ ਫਿਰ ਮਿਲਦੇ ਆ। ਜੇ ਇਹਦੇ ਪਾਪਾ ਨੂੰ ਅੱਜ ਕੀਤਾ ਹੈਗਾ ਫੋਨ ਕਿ ਥੋੜ੍ਹਾ ਟਾਈਮ ਨਾਲ ਆ ਜਾਇਓ, ਤੁਹਾਨੂੰ ਪਤਾ ਅੰਮ੍ਰਿਤਸਰ ਤੋਂ ਆਉਣਾ ਵੀ ਸਾਨੂੰ ਉੱਥੋਂ 1.5, 2, 1.75 ਘੰਟੇ ਦਾ ਰਾਹ ਹੈਗਾ ਵਾ। ਤੇ ਆ ਕੀਤਾ ਹੈਗਾ ਫੋਨ, ਕਹਿੰਦੇ ਤੇ ਹੈਗੇ ਜਲਦੀ ਆ ਜਾਊਂਗਾ। ਵੈਸੇ ਆਏ ਕਿ ਰੋਜ਼ 9:45, 9:30, 9:45, 10 ਆ ਜਾਂਦੇ ਆ। ਤੇ ਅੱਜ ਤੇ ਮੈਂ ਕਿਹਾ ਥੋੜ੍ਹਾ ਟਾਈਮ ਨਾਲ ਆ ਜਿਓ। ਚਲੋ ਠੀਕ ਹੈ, ਫਿਰ ਇੱਥੇ ਹੀ ਮੈਂ ਵੀਡੀਓ ਨੂੰ ਕਰਦੀ ਹਾਂ ਐਂਡ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ ਜਿਹੜੇ ਸਾਡੀ ਵੀਡੀਓ ਵੇਖਦੇ ਆ, ਤੇ ਜਿਹੜੇ ਨਹੀਂ ਵੇਖਦੇ ਉਹਨਾਂ ਦਾ ਵੀ ਧੰਨਵਾਦ ਆ। ਸਾਡੀ ਵੀਡੀਓ ਨੂੰ ਜ਼ਰੂਰ ਵੇਖਿਆ ਕਰੋ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਜਿੱਦਾਂ ਸਾਡੇ ਚੈਨਲ ਨੂੰ ਪਹਿਲਾਂ ਪਿਆਰ ਦਿੰਦੇ, ਪਲੀਜ਼ ਰਿਕਵੈਸਟ, ਉੱਦਾਂ ਹੀ ਫੇਰ ਪਿਆਰ ਦੇਵੋ। ਤੇ ਚਲੋ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਨਾਈਟ, ਪਿਆਰ ਭਰੀ ਸਤਿ ਸ਼੍ਰੀ ਅਕਾਲ।